ਜੈ ਗੁਰਦੇਵ, ਧੰਨ ਗੁਰਦੇਵ। ਸਮੂਹ ਬੱਧਣ ਪਰਿਵਾਰਾਂ ਨੂੰ ਧੰਨ ਧੰਨ ਬਾਬਾ ਡਹਿਲੋ ਸ਼ਾਹ ਬੱਧਣ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਸਾਰੇ ਹੀ ਬੱਧਣ ਪਰਿਵਾਰ ਆਪਣੇ ਰਹਿਬਰ ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਬੱਧਣ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਨਤਮਸਤਕ ਹੋਈਆਂ ਹਨ। ਬਾਬਾ ਡਹਿਲੋ ਸ਼ਾਹ ਜੀ ਦਰਬਾਰ ਤੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸਾਰੇ ਹੀ ਬਾਬਾ ਡਹਿਲੋ ਸ਼ਾਹ ਜੀ ਦਾ ਅੱਜ ਮਾਨ ਸਨਮਾਨ ਦੇ ਨਾਲ ਮੱਥਾ ਟੇਕ ਰਹੀਆਂ ਹਨ, ਸੰਗਤਾਂ ਸੇਵਾ ਨਿਭਾ ਰਹੀਆਂ ਹਨ। ਸਾਰੇ ਹੀ ਜਿੰਨੇ ਐਨ ਆਰ ਆਈ ਭਰਾ ਹਨ, ਬੜੇ ਦਿਨਾਂ ਤੋਂ ਮਾਇਆ ਨਾਲ, ਸੇਵਾ ਭਾਵਨਾ ਨਾਲ ਇੱਥੇ ਸੇਵਾ ਨਿਭਾ ਰਹੇ ਹਨ। ਸਾਰੀਆਂ ਹੀ ਸੰਗਤਾਂ ਜਿੰਨੀਆਂ ਵੀ ਹਨ, ਸਾਡੇ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਚੰਡੀਗੜ੍ਹ, ਦਸੂਹਾ, ਮੁਕੇਰੀਆਂ ਤੋਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਦਰਬਾਰ ਤੇ ਪਹੁੰਚਾ ਹੈ। ਵਾਹਿਗੁਰੂ ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਬੱਧਣ ਜਿੰਨੇ ਵੀ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਨਿਭਾਈ ਹੈ ਸਾਲਾਨਾ ਜੋੜ ਮੇਲੇ ਦੇ ਵਿੱਚ ਧੰਨ ਧੰਨ ਬਾਬਾ ਡਹਿਲੋ ਸ਼ਾਹ ਦਰਬਾਰ ਤੇ, ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਸਾਰਿਆਂ ਦੀਆਂ ਚੜ੍ਹਦੀਆਂ ਕਲਾਂ ਰੱਖਣ, ਸਾਰਿਆਂ ਦੇ ਖਾਲੀ ਝੋਲੀ ਖੁਸ਼ੀਆਂ ਨਾਲ ਭਰਨ, ਨਾਮ ਦੀਆਂ ਦਾਤਾਂ ਬਖਸ਼ਣ, ਸਿਮਰਨ ਦੀਆਂ ਦਾਤਾਂ ਬਖਸ਼ਣ, ਚੜ੍ਹਦੀਆਂ ਹੀ ਕਲਾਂ ਪ੍ਰਦਾਨ ਕਰਨ। ਸਾਰੀਆਂ ਹੀ ਸੰਗਤਾਂ ਨੂੰ ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਦਾ ਜੋ ਪ੍ਰੋਗਰਾਮ ਹੈ, YouTube channel Ravidassia ਸਮਾਜ ਜੈ ਭੀਮ ਜੈ ਭਾਰਤ ਤੇ ਚੱਲ ਰਿਹਾ ਹੈ। ਸਭ ਸੰਗਤਾਂ ਨੂੰ, ਜੋ ਵੀ ਦੇਸ਼ ਵਿਦੇਸ਼ ਵਿੱਚ ਸੰਗਤਾਂ ਇਹ ਸੁਣ ਰਹੀਆਂ ਹਨ, ਸਾਰਿਆਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ ਹੈ ਤੇ ਧੰਨ ਧੰਨ ਬਾਬਾ ਡਹਿਲੋ ਸ਼ਾਹ ਦਰਬਾਰ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰਨੀਆਂ ਹਨ। ਧੰਨ ਧੰਨ ਬਾਬਾ ਡਹਿਲੋ ਸ਼ਾਹ ਜੀ ਦਰਬਾਰ ਤੇ ਅੱਜ ਮੈਡੀਕਲ ਕੈਂਪ ਵੀ ਚੱਲ ਰਿਹਾ ਹੈ। ਰਵਿਦਾਸੀਆ ਸਮਾਜ ਵੱਲੋਂ ਸੱਚੇ ਪਾਤਸ਼ਾਹ ਵੱਲੋਂ ਸੁੱਖ ਸਾਗਰ ਸਾਹਿਬ ਵੰਡੇ ਜਾ ਰਹੇ ਹਨ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜਿੰਨੀਆਂ ਵੀ ਟੀਮਾਂ ਇੱਥੇ ਕੰਮ ਕਰ ਰਹੀਆਂ ਹਨ, ਮੈਡੀਕਲ ਕੈਂਪ ਲੱਗਾ ਹੈ। ਬਾਬਾ ਸੰਤ ਬਾਬਾ ਸਰਵਣ ਦਾਸ ਜੀ ਅੱਡਾ ਕਠਾਰ ਵੱਲੋਂ ਟੀਵੀ ਟੀਮ ਮੈਡੀਕਲ ਕੈਂਪ ਲਗਾ ਰਹੀ ਹੈ। ਫ੍ਰੀ ਦਵਾਈਆਂ ਦੀ ਸੇਵਾ ਕਾਲੂਵਾਰ ਪਿੰਡ ਵੱਲੋਂ ਸਮੂਹ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਸਾਰੇ ਹੀ ਸਮੂਹ ਬੱਧਣ ਪਰਿਵਾਰ ਵੱਲੋਂ ਜੋੜਿਆਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਜਿਹੜੇ ਸਾਡੇ ਟਾਂਡੇ ਤੋਂ ਸੰਗਤਾਂ ਆ ਰਹੀਆਂ ਹਨ, ਸਾਰੀਆਂ ਹੀ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਆਪਣੀਆਂ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਹਨ। ਸਾਰੇ ਹੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ ਹੈ, ਜੀ ਆਇਆਂ ਨੂੰ ਹੈ। ਅੱਜ ਸਾਡੇ ਡਾਕਟਰ ਰਵਜੋਤ ਜੀ ਬੱਧਣ, ਕੈਬਨਿਟ ਮੰਤਰੀ, ਉਹਨਾਂ ਵੱਲੋਂ ਵੀ ਟੀਮ ਆਈ ਸੀ, ਜਿਨ੍ਹਾਂ ਵੱਲੋਂ ਅਸੀਂ ਬੇਨਤੀ ਕੀਤੀ ਕਿ ਸਾਡਾ ਜੋ ਮੁੱਖ ਮੰਗ ਹੈ, ਸਾਡਾ ਬਾਬਾ ਡਹਿਲੋ ਸ਼ਾਹ ਦਰਬਾਰ ਨੂੰ ਜੋ ਰਸਤਾ ਜਾਂਦਾ ਹੈ ਉਹ ਪੱਕਾ ਕੀਤਾ ਜਾਵੇ, ਤੇ ਉਹਨਾਂ ਨੇ ਉਹ ਸਾਡੀ ਮੁੱਖ ਮੰਗ ਮੰਗਦੇ ਹੋਏ ਸਾਨੂੰ ਸੜਕ ਵੀ ਮਨਜ਼ੂਰ ਕਰ ਦਿੱਤੀ ਹੈ। ਵਾਹਿਗੁਰੂ ਡਾਕਟਰ ਰਵਜੋਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਧੰਨਵਾਦ ਕਰੇ ਤੇ ਅੱਗੇ ਤੋਂ ਉਹਨਾਂ ਨੂੰ ਸਾਡੇ ਪੂਰੇ ਹੀ ਜਿਹੜੇ ਸ਼ਾਮਦਾਸੀ ਹਲਕੇ ਦੀ ਸੇਵਾ ਕਰਦਾ, ਉਹਨਾਂ ਨੂੰ ਅੱਗੇ ਤੋਂ ਵੀ ਮੌਕਾ ਬਖਸ਼ੇ। ਹੋਰੇ ਐਂਡ ਵਿੱਚ ਸਾਰਿਆਂ ਨੂੰ ਇੱਕ ਵਾਰ ਫਿਰ ਧੰਨ ਧੰਨ ਬਾਬਾ ਡਹਿਲੋ ਸ਼ਾਹ ਦਰਬਾਰ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਸਾਰਿਆਂ ਤੇ ਹੀ ਚੜ੍ਹਦੀ ਕਲਾ ਰੱਖੇ। ਜਿਨ੍ਹਾਂ ਵੀ ਸੰਗਤਾਂ ਨੇ ਸੇਵਾ ਤਨ ਮਨ ਧਨ ਦੇ ਨਾਲ ਨਿਭਾਈ ਹੈ ਸਾਲਾਨਾ ਜੋੜ ਮੇਲੇ ਵਿੱਚ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਧੰਨ ਧੰਨ ਬਾਬਾ ਡਹਿਲੋ ਜੀ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ। ਜੈ ਭੀਮ, ਜੈ ਭਾਰਤ।